ਕੈਸ ਵਾਲੀ ਗੱਡੀ ਲੁੱਟਣੇ ਨੂੰ ਇਹ ਹੈ ਕੈਸ ਵਾਲੀ ਗੱਡੀ ਹੈ ਸਾਡੇ 70 ਸੈਕਟਰ ਦੀ ਗੱਡੀ ਆ ਇਹ ਅੱਛਾ ਕੈਸ ਵਾਲੀ ਅਨੇ ਮੁੰਡੇ ਜਿਹੜੇ ਨੇ ਜੇ ਪਤਾ ਨਹੀਂ ਲੱਗਿਆ ਕੁਝ ਭੈਣ ਚੋ ਮਾਰਤੀ ਗੋਲੀ ਇੱਕ ਦੇ ਦਾ ਗੋਲੀ ਮਾਰੀ ਹਾਂ ਉਹ ਦੇਖੋ ਬਾਜ ਮਾਰਤੀ ਗੋਲੀ ਤਾਂ ਚੋਸਾਰੇ ਆਮੀ ਹੈ ਗੱਡੀ ਉਹ ਅੱਗੇ ਰੁਕੀ ਵੀ ਸੀ ਲੁੱਟਣੇ ਨੂੰ ਤੇ ਪਿੱਛੇ ਤੇ ਆਇਆ ਮੁੰਡੇ ਯਾਰ